ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਜਿਹੜੇ ਗਿਫਟ ਰਿਵੀਲ ਕਰਕੇ ਦਿਖਾਵਾਂਗੇ ਕਿਹੜੇ ਕਿਹੜੇ ਬੁਟੀਕਸ ਵੱਲੋਂ, ਭੈਣਾਂ ਵੱਲੋਂ ਜਿਹੜੇ ਆਪਾਂ ਨੂੰ ਗਿਫਟ ਆਏ ਹੋਏ ਨੇ, ਬਹੁਤ ਸੋਹਣੇ ਗਿਫਟ ਨੇਗੇ। ਸੋ ਦੋਸਤੋ, ਇਹ ਵਾਲਾ ਸੂਟ ਆ ਜਿਹੜਾ ਆਪਾਂ ਨੂੰ ਸਮਾਉ ਵਾਲਿਆਂ ਵੱਲੋਂ ਭੇਜਿਆ ਗਿਆ, ਭਵ ਸਿਮਰਨ ਬੁਟੀਕ ਵੱਲੋਂ ਭੈਣ ਹੋਰਾਂ ਕੋਲੋਂ। ਸੋ ਭੈਣ ਹੋਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਹਾਡਾ ਸੂਟ ਆ ਜਿਹੜਾ ਦਿੱਤਾ ਹੋਇਆ ਗਿਫਟ ਆ ਜਿਹੜਾ ਸਹੀ ਜਗ੍ਹਾ ਤੇ ਪਹੁੰਚ ਗਿਆ, ਆਪਾਂ ਗਾਹਾਂ ਉੱਥੇ ਪਹੁੰਚਾਤਾ ਜਿੱਥੇ ਭੈਣ ਹੋਰਾਂ ਨੇ ਕਿਹਾ ਸੀ। ਤੇ ਬਾਕੀ ਇਹਦੇ ਨਾਲ ਦੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਨੇ ਜਿਹੜੇ ਆਰਡਰ ਕਰਨਾ ਚਾਹੁੰਦੇ ਹੋ ਤਾਂ ਨੀਚੇ ਜਿਹੜਾ ਡਿਸਪਲੇ ਦੇ ਨੰਬਰ ਚੱਲ ਰਿਹਾ ਉਹਦੇ ਉੱਪਰ ਕਾਲ ਕਰਕੇ ਤੁਸੀਂ ਇਹਨਾਂ ਤੋਂ ਜਿਹੜੇ ਸੂਟ ਇਹ ਆਰਡਰ ਕਰ ਸਕਦੇ ਹੋ। ਸੋ ਨੈਕਸਟ ਹੈਗਾ ਜਿਹੜਾ ਇਹ ਹੈਗਾ ਮੋਜੋ ਖੁਰਦ ਵਾਲਿਆਂ ਵੱਲੋਂ ਭੇਜਿਆ ਗਿਆ ਹੈਗਾ ਚਹਿਲ ਬੁਟੀਕ। ਇਹਨਾਂ ਦਾ ਵੀ ਨੰਬਰ ਜਿਹੜਾ ਡਿਸਪਲੇ ਦੇ ਨੀਚੇ ਚੱਲ ਰਿਹਾ ਹੈਗਾ, ਤੁਸੀਂ ਇਹਦੇ ਨਾਲ ਦੇ ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਆਰਡਰ ਕਰ ਸਕਦੇ ਹੋ। ਬਾਕੀ ਇਹਨਾਂ ਦਾ ਜਿਹੜਾ ਫੁੱਲ ਬਲੌਗ ਆ, ਜਿਹੜੇ ਇਹਨਾਂ ਦੀਆਂ ਵੀਡੀਓ ਨੇ ਐਡਵਰਟਾਈਜ਼ਮੈਂਟ ਨਾਲ ਰਿਲੇਟਡ ਆਪਣੇ Villagers M P four channel YouTube ਦੇ ਉੱਪਰ ਜਿਹੜੀਆਂ ਪਾਈਆਂ ਹੋਈਆਂ ਨੇ, ਤੁਸੀਂ ਉਹਦੇ ਉੱਪਰ ਜਾ ਕੇ ਇਹਨਾਂ ਦੀ ਫੁੱਲ ਕਲੈਕਸ਼ਨ ਆ ਜਿਹੜੀ ਚੈੱਕ ਕਰ ਸਕਦੇ ਹੋਗੇ। ਸਾਰੇ ਬੁਟੀਕਸ ਜਿੰਨੇ ਵੀ ਨੇ ਉਹਨਾਂ ਦੀਆਂ ਫੁੱਲ ਕਲੈਕਸ਼ਨ ਆ ਜਿਹੜੀ ਆਪਣੇ ਚੈਨਲ ਦੇ ਉੱਪਰ ਐਡਵਰਟਾਈਜ਼ਮੈਂਟ ਦੇ ਵਿੱਚ ਪਾਈਆਂ ਹੁੰਦੀਆਂ ਨੇ। ਤੇ ਇੰਸਟਾਗ੍ਰਾਮ ਦੇ ਉੱਪਰ ਜਾ ਕੇ ਵੀ ਤੁਸੀਂ ਸੇਮ ਹੀ ਨਾਮ ਦੇ ਉੱਪਰ ਚੈਨਲ ਆ ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਸੋ ਦੋਸਤੋ, ਆਓ ਚੱਲਦੇ ਹਾਂ ਆਪਾਂ ਨੈਕਸਟ ਗਿਫਟ ਵੱਲ। ਰਕਾਨ ਦਾ ਬਰਸ਼ ਆਰਟ ਭੀਖੀ ਵਾਲਿਆਂ ਵੱਲੋਂ ਜਿਹੜਾ ਇਹ ਗਿਫਟ ਆਪਣੇ ਕੋਲੇ ਪਹੁੰਚਿਆ ਹੈਗਾ, ਦਿਖਾਉਣੇ ਆ ਤੁਹਾਨੂੰ ਕੀ ਚੀਜ਼ ਇਹਦੇ ਵਿੱਚ ਹੈਗੀ ਹੈਗੀ। ਰੈਪਰ ਉਤਾਰਨ ਤੋਂ ਬਾਅਦ ਜਿਹੜਾ ਇਹਦੇ ਵਿੱਚੋਂ ਪੈਕਿੰਗ ਬਹੁਤ ਸੋਹਣੀ ਆ। ਗੱਲ ਕਰ ਪੈਕਿੰਗ ਖੋਲ੍ਹਣ ਦਾ ਢੰਗ ਤੁਸੀਂ ਦੇਖ ਲਿਆ ਆਪਣਾ, ਕੋਈ ਗੱਲ ਨਹੀਂ। ਸੌਫਟ ਬੁਆਏਜ਼, ਬਹੁਤ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਵਿੱਚ ਪੈਕ ਕਰਕੇ ਭੇਜੀਆਂ ਨੇ ਭੈਣ ਨੇ। ਨੇੜੇ ਕਰਕੇ ਦਿਖਾ ਦਿਓ ਜੀ। ਸੋਹਣੇ ਵੀਰਾ ਰੱਖੜੀ ਮੁਬਾਰਕ। ਸੱਚੀ ਭੈਣੇ ਬਹੁਤ ਸੋਹਣਾ ਗਿਫਟ ਆ ਤੇਰਾ ਭੇਜਿਆ ਹੋਇਆ, ਅਰਕਾਨ ਦਾ ਬਰਸ਼ ਆਰਟ ਭੀਖੀ ਵਾਲੇ ਨੇ ਜਿਹੜੇ ਉਹਨਾਂ ਵੱਲੋਂ ਇਹ ਗਿਫਟ ਭੇਜਿਆ ਗਿਆ ਗਾ। ਸੱਚੀ ਬਹੁਤ ਜ਼ਿਆਦਾ ਪਸੰਦ ਆਈ ਇਹ ਚੀਜ਼ ਮੈਨੂੰ। ਸੋ ਨੈਕਸਟ ਨੈਕਸਟ ਹੈਗੀ ਹੈ ਜਿਹੜੀ ਇਹ ਭੈਣ ਵੱਲੋਂ ਇੱਕ ਰੱਖੜੀ ਭੇਜੀ ਗਈ ਆ। ਸੋ ਇਹਨੂੰ ਮੈਂ ਬਿਲਕੁਲ ਲਾਈਵ ਹੁਣੇ ਤੁਹਾਡੇ ਸਾਹਮਣੇ ਇਸ ਰੱਖੜੀ ਨੂੰ ਆਪਣੇ ਗੁੱਟ ਦੇ ਉੱਤੇ ਬੰਨੂੰਗਾ। ਪਹਿਲਾਂ ਮੈਂ ਇੱਕ ਚੀਜ਼ ਹੋਰ ਦਿਖਾ ਦਾਂ, ਕਿਉਂਕਿ ਬਹੁਤ ਸੋਹਣਾ ਗਿਫਟ ਆ ਜਿਹੜਾ ਮਤਲਬ ਅੱਜ ਤੱਕ ਮੈਨੂੰ ਸਿਰਫ ਦੋ ਜਗ੍ਹਾਵਾਂ ਤੋਂ ਇਹ ਗਿਫਟ ਮਿਲਿਆ। ਇਹ ਹੈਗੀ ਆ ਦਸਤਾਰ ਜੀ। ਇੱਕ ਤਾਂ ਮੈਨੂੰ ਇਹ ਗਿਫਟ ਮਿਲਿਆ ਸੀਗਾ ਪੋਸ਼ਾਕ ਖਾਸ ਵਾਲਿਆਂ ਵੱਲੋਂ ਐਗਜੀਬਿਸ਼ਨ ਦੇ ਉੱਪਰ ਮਹਿਲ ਕਲਾਂ ਵਿਖੇ। ਸੋ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਿਹੜੀ ਪੱਗ, ਜਿਹੜੀ ਦਸਤਾਰ ਮੈਨੂੰ ਗਿਫਟ ਕੀਤੀ ਗਈ ਸੀ। ਸੋ ਇੱਕ ਇਹਨਾਂ ਭੈਣ ਹੋਰਾਂ ਵੱਲੋਂ ਇਹ ਦਸਤਾਰ ਗਿਫਟ ਕੀਤੀ ਗਈ ਆ, ਬਹੁਤ ਸੱਚੀ ਬਹੁਤ ਪਸੰਦ ਆਈ ਹੈ ਮੈਨੂੰ ਇਹ ਦਸਤਾਰ ਤੇ ਇਹਨਾਂ ਦਾ ਜਿਹੜਾ ਗਿਫਟ ਸੀ। ਇਹ ਸਿਰ ਦਾ ਤਾਜ ਆ, ਤੁਸੀਂ ਸਮਝ ਸਕਦੇ ਹੋਗੇ। ਤੇ ਰਹੀ ਗੱਲ ਇਸ ਰੱਖੜੀ ਦੀ, ਸੋ ਇਹਨੂੰ ਆਪਾਂ ਹੁਣੇ ਥੋੜ੍ਹਾ ਖੋਲ੍ਹਣ ਦੇ ਵਿੱਚ ਮੈਨੂੰ ਦਿੱਕਤ ਆਈ। ਚਲੋ, ਇਹ ਰੱਖੜੀ ਪਹਿਲਾਂ ਮੇਰੇ ਬੰਨੀ ਹੋਈ ਆ, ਭੈਣ ਨੇ ਬੰਨੀ ਸੀ। ਸੋ ਇਸ ਭੈਣ ਵੱਲੋਂ ਜਿਹੜੀ ਗਿਫਟ ਕੀਤੀ ਹੋਈ ਰੱਖੜੀ ਆਪਾਂ ਇਹਨੂੰ ਵੀ ਬੰਨਾਂਗੇ, ਕਿਉਂਕਿ ਤੁਹਾਡੇ ਸਤਿਕਾਰ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈਗਾ। ਬਹੁਤ ਸੋਹਣਾ ਗਾ। ਸੋ ਇੱਕ ਨੈਕਸਟ ਇਹਨਾਂ ਦਾ ਆ ਗਿਆ ਜੀ ਵਿਜ਼ਿਟਿੰਗ ਕਾਰਡ। ਇਹ ਜ਼ਰੂਰ ਨੇੜੇ ਕਰਕੇ ਦਿਖਾਓ, ਕਿਉਂਕਿ ਜੇ ਤੁਸੀਂ ਵੀ ਇਸ ਨਾਲ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ, ਬਾਕਸ ਵਗੈਰਾ ਇਹਨਾਂ ਤੋਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਕੰਟੈਕਟ ਨੰਬਰ ਆ ਡਿਸਪਲੇ ਦੇ ਉੱਪਰ ਮੈਂ ਚਲਾ ਰਿਹਾ ਗਾ, ਇਕਿਆਸੀ ਚਾਰ ਸੌ ਇਕਾਹਠ ਚੌਂਤੀ ਚਾਰ ਸੌ ਉਣੰਜਾ। ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਇਹਨਾਂ ਤੋਂ ਇਸ ਤਰ੍ਹਾਂ ਦੇ ਬਾਕਸ ਵੀ ਤਿਆਰ ਕਰਵਾ ਸਕਦੇ ਹੋ। ਆਪਾਂ ਬਾਕਸ ਵੀ ਖੋਲ੍ਹ ਕੇ ਦੇਖ ਲੈਂਦੇ ਹਾਂ ਵਿੱਚੋਂ ਕਿਸ ਤਰ੍ਹਾਂ ਦਾ ਗਾ। ਸਭ ਤੋਂ ਟੇਸਟੀ ਚੀਜ਼ਾਂ ਆਪਾਂ ਵਿਚਲੀਆਂ ਦੇਖਣੀ ਰਹਿ ਗਈਆਂ ਸੀ, ਚੋਕਲੇਟਸ ਨੇ ਵਿੱਚ, ਤੇ ਇੱਕ ਹੋਰ ਜਾਣੀ ਕਿ ਰੱਖੜੀ ਆ ਜਿਹੜੀ, ਦੋ ਰੱਖੜੀਆਂ ਹੋਰ ਨੇ ਵਿੱਚ। ਸੋ ਬਹੁਤ ਸੋਹਣਾ ਸੱਚੀ, ਮਤਲਬ ਜਿੰਨਾ ਆਪਾਂ ਪਹਿਲਾਂ ਦੇਖ ਕੇ ਸੋਚਿਆ ਸੀ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣਾ ਗਿਫਟ ਆ ਜਿਹੜਾ ਇਹ ਆਪਾਂ ਨੂੰ ਦਿੱਤਾ ਗਿਆ ਗਾ। Thank you ਭੈਣੇ, ਸੱਚੀ ਦਿਲੋਂ ਸ਼ੁਕਰੀਆ ਤੁਹਾਡਾ। ਤੇ ਬਾਕੀ ਆਪਾਂ ਨੈਕਸਟ ਵੱਲ ਵੀ ਚੱਲਦੇ ਆਂਗੇ। ਇਹਦੇ ਵਿੱਚ ਦੋ ਛੋਟੀਆਂ ਚਾਕਲੇਟਾਂ ਨੇ ਤੇ ਤਿੰਨ ਵੱਡੀਆਂ। ਇਸ ਨੂੰ ਆਪਾਂ ਉਸੇ ਤਰ੍ਹਾਂ ਹੀ ਰੈਪ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਆਂਗੇ। ਬਹੁਤ ਸੋਹਣਾ ਗਿਫਟ ਆ। ਨੈਕਸਟ ਗਿਫਟ ਦੀ ਵਾਰੀ ਆਈ ਹੈ ਜੀ। ਇਹ ਹੈਗੇ ਆਗੇ ਕਲਾਕਾਰ ਸਟੋਰ ਵਾਲੇ ਜਿਹੜੇ ਬਠਿੰਡੇ ਵਾਲੇ ਨੇ ਬਾਈ, ਉਹਨਾਂ ਵੱਲੋਂ ਗਿਫਟ ਆਇਆਗਾ। ਸੋ ਗਿਫਟ ਜਿਹੜਾ ਮੈਂ ਪਹਿਲਾਂ ਦੇਖ ਵੀ ਚੁੱਕਿਆ ਸੀਗਾ, ਅੱਜ ਤੁਹਾਨੂੰ ਦਿਖਾਉਣੇ ਆਗੇ। ਇਹ ਹੈਗਾ ਜੀ ਆਪਣੇ ਚੈਨਲ ਦਾ ਲੋਗੋ। ਬਹੁਤ ਸੋਹਣੇ ਢੰਗ ਨਾਲ ਡਿਜ਼ਾਈਨ ਕੀਤਾ ਬਾਈ ਹੋਰਾਂ ਨੇ, ਬਹੁਤ ਸੋਹਣਾ ਤਿਆਰ ਕੀਤਾ। ਜੇ ਤੁਸੀਂ ਵੀ ਇਸ ਨਾਲ ਦੇ ਲੋਗੋ ਆਪਣੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ ਜੀ, ਬਾਈ ਹੋਰਾਂ ਨੂੰ ਜਲਦੀ ਨਾਲ ਤੁਸੀਂ ਕਾਲ ਕਰਕੇ ਕੋਈ ਲੋਗੋ, ਕੋਈ ਐਨੀਵਰਸਰੀ ਦਾ ਗਿਫਟ ਆ ਜਾਂ ਕੁਛ ਵੀ ਐਨੀਥਿੰਗ, ਕੁਛ ਵੀ ਤੁਸੀਂ ਮਤਲਬ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਕੋਈ ਆਪਣੀ ਭੈਣ ਨੂੰ ਕੁਛ ਵੀ ਗਿਫਟ ਕਰਨਾ ਜਾਂ ਕੋਈ ਰਿਟਾਇਰਮੈਂਟ ਦੇ ਉੱਪਰ ਕੋਈ ਪਾਰਟੀ ਦੇ ਵਿੱਚ, ਤਾਂ ਤੁਸੀਂ ਇਸ ਨਾਲ ਦੇ ਜਿਹੜੇ ਗਿਫਟ ਨੇ ਆਪਣੇ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ। ਤੇ ਬਹੁਤ ਸੋਹਣਾ ਗਿਫਟ ਆ, ਨੇੜੇ ਕਰਕੇ ਦਿਖਾ ਦਿਓ ਜੀ ਇੱਕ ਵਾਰੀ ਇਹਨੂੰ ਵੀ। ਬਹੁਤ ਸੋਹਣੇ ਢੰਗ ਨਾਲ ਬਾਈ ਹੋਰਾਂ ਨੇ ਫੁੱਲ ਐਚ ਡੀ ਜਾਣੀ ਕਿ ਡਿਜ਼ਾਈਨ ਕੀਤਾ ਹੋਇਆ। ਇਸ ਨੂੰ ਆਪਾਂ ਪਰਸਨਲੀ ਆਪਣੇ ਸਟੂਡੀਓ ਦੇ ਵਿੱਚ ਜਿਹੜਾ ਪੋਡਕਾਸਟ ਵਾਲਾ ਹੈਗਾ ਗਾ ਉਹਦੇ ਵਿੱਚ ਆਪਾਂ ਲਾਵਾਂਗੇ ਜੀ। ਤੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਜੀ, ਬਹੁਤ ਸੋਹਣੇ ਗਿਫਟ ਤੁਸੀਂ ਸਾਨੂੰ ਭੇਜੇ ਨੇਗੇ। ਸੋ ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਇਸੇ ਤਰ੍ਹਾਂ ਹੀ ਤੁਹਾਡੇ ਕੰਮ ਦੇ ਵਿੱਚ ਬਰਕਤਾਂ ਪਾਵੇ। ਸੋ ਇੱਕ ਗੱਲ ਮੈਂ ਹੋਰ ਦੱਸ ਦੇਵਾਂ ਕਿ ਜਿਹੜਾ ਦਰ ਰਕਾਨ ਬਰੱਸ਼ ਆਰਟ ਵਾਲੇ ਭੈਣ ਹੋਰੇ ਨੇ ਭੀਖੀ ਵਾਲੇ, ਉਹਨਾਂ ਵੱਲੋਂ ਇਹ ਜਿਹੜਾ ਗਿਫਟ ਕੀਤਾ ਗਿਆ, ਇਸ ਨਾਲ ਦੇ ਗਿਫਟ ਨੇ ਜਿਹੜੇ ਤੁਸੀਂ ਆਪਣੇ ਕਿਸੇ ਵਾਸਤੇ ਵੀ ਤਿਆਰ ਕਰਵਾ ਸਕਦੇ ਹੋਗੇ। ਮਤਲਬ ਕੋਈ ਤੁਹਾਡੇ ਕੋਲੇ ਕੋਈ ਐਨੀਵਰਸਰੀ ਨਾਲ ਰਿਲੇਟਡ ਗਿਫਟ ਤਿਆਰ ਕਰਾਉਣੇ ਆ ਜਾਂ ਹੂਪ ਵਗੈਰਾ, ਬਾਕੀ ਇਹਨਾਂ ਦਾ ਸੂਟ ਵਗੈਰਾ ਦਾ ਹੀ ਬਹੁਤ ਸੋਹਣਾ ਕੰਮ ਆ ਭੈਣ ਹੋਰਿਆਂ ਦਾ, ਤੁਸੀਂ ਇਹਨਾਂ ਤੋਂ ਪਰਚੇਜ ਕਰ ਸਕਦੇ ਹੋ।
ਸੋ ਚਾਰ ਗਿਫਟ ਆਏ ਨੇ ਜੀ, ਚਾਰਾਂ ਦੇ ਟਰਨ ਬਾਈ ਟਰਨ ਡਿਸਪਲੇ ਦੇ ਉੱਪਰ ਨੰਬਰ ਚੱਲ ਰਹੇ ਨੇ, ਇਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋਗੇ। ਜੇ ਤੁਸੀਂ ਕੋਈ ਸੂਟ ਮੰਗਵਾਉਣਾ, ਸੂਟ ਆਰਡਰ ਕਰ ਸਕਦੇ ਹੋ। ਬਾਕੀ ਇਹਨਾਂ ਭੈਣ ਹੋਰਾਂ ਤੋਂ ਵੀ ਕੋਈ ਵੀ ਚੀਜ਼ ਤੁਸੀਂ ਆਰਡਰ ਕਰ ਸਕਦੇ ਹੋ। ਇਹ ਬਾਈ ਹੈਗੇ ਨੇ ਜਿਹੜੇ ਬਠਿੰਡੇ ਵਾਲੇ ਕਲਾਕਾਰ ਵਾਲੇ, ਸੋ ਇਹਨਾਂ ਦੇ ਕੋਲੋਂ ਤੁਸੀਂ ਇਸ ਨਾਲ ਦੇ ਜਿਹੜੇ ਗਿਫਟ ਨੇ ਆਪਣੇ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਗਿਫਟ ਨੇਗੇ। ਸ਼ੁਕਰੀਆ ਜੀ, thank you.